ਅੱਜ ਜੋ ETT 5994 ਭਰਤੀ ਸੰਬੰਧੀ ਇੱਕ ਕੋਰਟ ਕੇਸ ਦੀ ਹੀਅਰਿੰਗ ਸੀ, ਜੋ CWP ਆ 14679 2024, ਪੇਪਰ ਏ ਦਾ ਜੋ ਸਿਲੇਬਸ ਚੈਲੰਜ ਕੀਤਾ ਹੋਇਆ ਇਸ ਵਿੱਚ, ਤੇ ਉਸ 'ਤੇ ਜੋ ਹੁਣ ਇਹ CM ਲਗਾਈ ਸੀ ਅੱਜ, CM ਆ ਜੋ 126 602 2024, ਤੇ ਇਸ 'ਤੇ ਜੋ ਅੱਜ ਸੁਣਵਾਈ ਹੋਈ ਹੈ ਕੋਰਟ ਨੰਬਰ 5 ਦੇ ਵਿੱਚ, ਹੋਨਰੇਬਲ ਜਸਟਿਸ ਲੀਜ਼ਾ ਗਿੱਲ ਜੀ ਐਂਡ ਮਿਸਟਰ ਜਸਟਿਸ ਸੁਖਵਿੰਦਰ ਕੌਰ ਜੀ ਦੀ ਡਬਲ ਬੈਂਚ ਤੇ ਅਰਜੈਂਟ ਦੇ ਵਿੱਚ ਹੀਅਰਿੰਗ ਹੋਈ ਸੀ 105 ਨੰਬਰ ਤੇ। ਮੇਨ ਤਰੀਕ ਆ ਜੋ 2 ਸੈਪਟੈਂਬਰ ਇਸ ਕੇਸ ਦੀ। ਤੇ ਅੱਜ CM ਸੰਬੰਧੀ, CM ਦੇ ਵਿੱਚ ਮੇਨ ਡਿਮਾਂਡ ਆ ਜੋ ਪਟੀਸ਼ਨਰ ਵੱਲੋਂ ਇਹ ਕਹੀ ਗਈ ਕਿ ਜੋ 28 ਜੁਲਾਈ ਨੂੰ ਪੇਪਰ ਹੋਇਆ, ਜੋ CWP 6819 ਦਾ ਆਰਡਰ ਆਏ ਸੀ 30 ਅਪ੍ਰੈਲ ਨੂੰ, ਉਸ ਦੇ ਜੋ ਅਗੇਂਸਟ ਆ ਜੇ ਪੇਪਰ ਲਿਆ ਗਿਆ ਹੈ, ਕਿਉਂਕਿ ਇਹ ਜੋ ਇਹ ਪਟੀਸ਼ਨਰ ਵੱਲੋਂ ਕਿਹਾ ਗਿਆ ਕਿ ਜੋ ਲਿਟਰੇਚਰ ਜਾਂ ਸੱਭਿਆਚਾਰ ਆ ਜੋ ਨਹੀਂ ਪੁੱਛਿਆ ਜਾਣਾ ਸੀ ਤੇ ਪੇਪਰ ਮੁਤਾਬਕ ਸਿਲੇਬਸ ਦੇ ਨਹੀਂ ਹੋਇਆ, ਇਹ ਕਿਹਾ ਗਿਆ। ਤੇ ਅੱਗੋਂ ਜੱਜ ਸਾਹਿਬਾਨ ਦੁਆਰਾ ਕਿਹਾ ਗਿਆ ਕਿ ਤੁਸੀਂ ਕੰਟੈਂਪਟ ਫਾਈਲ ਕਰੋ ਜੇਕਰ ਤੁਹਾਨੂੰ ਲੱਗਦਾ ਆਰਡਰ ਦੀ ਉਲੰਘਣਾ ਹੋਈ ਹੈ ਤਾਂ। ਤੇ ਉੱਥੇ ਜੋ ਰਿਸਪੋਂਡੈਂਟ ਦੇ ਐਡਵੋਕੇਟ ਨੇ ਜੋ ਜਿਸ ਤਰ੍ਹਾਂ ਜਾਣਦੇ ਹੋ ਅਭਿਸ਼ੇਕ ਪ੍ਰੇਮੀ ਜੀ ਪ੍ਰੈਜ਼ੈਂਟ ਸੀ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਆਲਰੇਡੀ ਇਹਨਾਂ ਵੱਲੋਂ ਕੰਟੈਂਪਟ ਫਾਈਲ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਇਹਨਾਂ ਵੱਲੋਂ ਇੱਕ SLP ਵੀ ਫਾਈਲ ਕੀਤੀ ਗਈ ਸੀ ਜੋ ਡਿਸਮਿਸ ਹੋਈ ਸੀ ਮਤਲਬ। ਤੇ ਜੋ ਸਾਰੇ ਡਿਟੇਲ ਆ ਜੋ ਜੱਜ ਸਾਹਿਬਾਨ ਨੂੰ ਦੱਸਿਆ ਗਿਆ। ਇਸ 'ਤੇ ਜੱਜ ਸਾਹਿਬਾਨ ਨੇ ਜੋ ਕਿਹਾ ਕਿ ਤੁਹਾਡਾ ਜੋ ਇਹ ਹੈ ਮੈਟਰ ਆ ਜੋ ਵੀ ਹੈ, ਅਗਲੀ ਜੋ 2 ਸਤੰਬਰ ਨੂੰ ਉਦੋਂ ਹੀ ਸੁਣਿਆ ਜਾਵੇਗਾ। ਤੇ ਸਟੇ ਦੀ ਮੇਨ ਮੰਗ ਕੀਤੀ ਗਈ ਕਿ ਹੁਣ ਤੁਸੀਂ ਭਰਤੀ ਤੇ ਸਟੇ ਦਿਓ ਜੀ, ਜੱਜ ਸਾਹਿਬਾਨ ਨੂੰ ਕਿਹਾ ਗਿਆ ਸਿੱਧੇ ਦੇ ਸਿੱਧੇ ਤੌਰ 'ਤੇ। ਤੇ ਜੱਜ ਸਾਹਿਬਾਨ ਨੇ ਕਿਹਾ ਕਿ ਤੁਸੀਂ ਸਟੇ ਕਿਸ ਬੇਸ 'ਤੇ ਮੰਗ ਰਹੇ ਹੋ? ਤਾਂ ਪਟੀਸ਼ਨਰ ਵੱਲੋਂ ਕਿਹਾ ਗਿਆ ਕਿ ਭਰਤੀ ਪ੍ਰੋਸੈਸ ਚੱਲ ਰਿਹਾ, ਉਦੋਂ ਨੂੰ ਜੁਆਇਨਿੰਗ ਨਾ ਹੋ ਜਾਵੇ ਕਿਤੇ। ਤੇ ਜੱਜ ਸਾਹਿਬਾਨ ਕਹਿੰਦੇ ਉਹ ਤਾਂ ਬਾਅਦ ਦੀ ਗੱਲ ਆ, ਫੇਰ ਦੇਖਾਂਗੇ, 2 ਸੈਪਟੈਂਬਰ ਨੂੰ ਜੋ ਆਪਾਂ ਹੀਅਰਿੰਗ ਰੱਖੀ ਹੈ ਉਦੋਂ ਹੀ ਸੁਣਾਂਗੇ ਕੀ ਬਣਦਾ। ਸੋ ਕੋਈ ਵੀ ਸਟੇ ਆ ਜੋ ਨਹੀਂ ਦਿੱਤਾ ਜਾ ਸਕਦਾ। ਸੋ ਸਟੇ ਨਹੀਂ ਦਿੱਤਾ ਗਿਆ ਤੇ ਉਹ CM ਲੱਗੀ ਸੀ ਜੋ ਹੁਣ ਇਸ CM ਦਾ ਮਤਲਬ ਜੋ ਮੇਨ ਕੇਸ ਦੀ ਹੀਅਰਿੰਗ ਸੀ 2 ਸਤੰਬਰ, ਉਸੇ ਹੀ ਦਿਨ ਹੁਣ ਇਸ ਕੇਸ ਦੀ ਸੁਣਵਾਈ ਹੋਣੀ ਹੈ। ਸੋ 5994 ਕੈਂਡੀਡੇਟ ਨੂੰ ਕੋਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅੱਜ ਜੋ ਸੁਣਵਾਈ ਦੌਰਾਨ ਭਰਤੀ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਤੇ ਅੱਗੇ ਵੀ ਉਮੀਦ ਕਰਦੇ ਹਾਂ ਕਿ ਜੋ ਜਲਦੀ ਤੋਂ ਜਲਦੀ 5994 ਭਰਤੀ ਪੂਰੀ ਹੋਵੇ ਤੇ ਤਾਂ ਜੋ 5994 ਪਰਿਵਾਰਾਂ ਨੂੰ ਰੁਜ਼ਗਾਰ ਮਿਲੇ। ਸੋ ਇਹ ਅੱਜ ਦੀ ਹੀਅਰਿੰਗ ਸੰਬੰਧੀ ਪੂਰੀ ਇਨਫੋਰਮੇਸ਼ਨ ਸੀ ਤੇ ਬਾਕੀ ਜੋ ਇਸ ਇਨਫੋਰਮੇਸ਼ਨ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।